ਸ੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ। ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ, ਰੀਲ ਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਦੱਸੋ ਕਿਹੜੇ ਸ਼ਹਿਰ ਤੋਂ ਤੁਸੀਂ ਬੋਲ ਰਹੇ ਹੋ, ਕਿਉਂਕਿ ਪੰਡਿਤ ਲਾਟਰੀ ਏਜੰਸੀ ਅਮਰਗੜ੍ਹ ਬਹੁਤ ਧਮਾਕੇ ਲਿਆ ਚੁੱਕੀ ਆ। ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਣਾ ਵੀ ਜਿਹੜਾ ਵੀਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੂਗਾ ਤੇ ਵੱਧ ਤੋਂ ਵੱਧ ਵੀਡੀਓ ਤੇ ਕਮੈਂਟ ਕੀਤੇ ਹੋਣਗੇ ਵੀ ਕਿਹੜੇ ਸ਼ਹਿਰ ਤੋਂ ਬੋਲਦੇ ਹੋ, ਉਹਨਾਂ ਚੋਂ ਇੱਕ ਵੀਰ ਚੁਣਾਂਗੇ ਜਿਨ੍ਹਾਂ ਨੂੰ ਸੋਨੇ ਦੀ ਚੈਨ ਨਾਲ ਸਨਮਾਨ ਕੀਤਾ ਜਾਊ ਦੀਵਾਲੀ ਤੋਂ ਦੂਏ ਦਿਨ। ਤੇ ਕਮੈਂਟ ਦੇ ਵਿੱਚ ਆਪਣਾ ਮੋਬਾਈਲ ਨੰਬਰ ਨਾ ਦਿਓ, ਕਿਉਂਕਿ ਫੇਕ ਕਾਲਾਂ ਆਉਣ ਲੱਗ ਜਾਂਦੀਆਂ ਨੇ, ਫੇਕ ਕਾਲਾਂ ਤੋਂ ਬਚਣਾ, ਠੀਕ ਹੈ। ਹੁਣ ਗੱਲ ਕਰਦੇ ਹਾਂ ਆਪਾਂ ਡੀਅਰ ਪੂਜਾ ਬੰਪਰ ਦੀ। ਜਿਹੜਾ ਪੂਜਾ ਬੰਪਰ ਹੈ, 2.5-2.5 ਕਰੋੜ ਦੇ ਦੋ ਇਨਾਮ ਨੇ ਪਬਲਿਕ ਟੂ ਗਰੰਟਡ। ਤੇ ਮੇਸ ਤੇ ਕੁੰਭ ਰਾਸ਼ੀ, ਦੋ ਰਾਸ਼ੀਆਂ ਦਾ ਨਾਮ ਲੈ ਰਹੇ ਹਾਂ। ਮੇਸ ਤੇ ਕੁੰਭ ਰਾਸ਼ੀ ਦੇ ਵਿੱਚ ਸਿਤਾਰੇ ਕਾਮਯਾਬ ਨੇ ਜਿਨ੍ਹਾਂ ਨੂੰ ਇਨਾਮ ਲੱਗਣ ਜਾ ਰਿਹਾ। ਤੇ ਇਸ ਕਰਕੇ ਬੇਨਤੀ ਹੈ ਵੀ ਮੇਸ ਤੇ ਕੁੰਭ ਰਾਸ਼ੀ ਵਾਲਿਓ, ਤੁਸੀਂ ਆ ਜਾਓ ਪੰਡਿਤ ਲਾਟਰੀ ਏਜੰਸੀ ਅਮਰਗੜ੍ਹ ਕੋਲ, ਜੇਕਰ ਬਣਨਾ ਕਰੋੜਪਤੀ। 2.5-2.5 ਕਰੋੜ ਦੇ ਦੋ ਇਨਾਮ ਪਬਲਿਕ ਟੂ ਗਰੰਟਡ ਨੇ ਤੇ ਪੂਜਾ ਬੰਪਰ ਹੈ। ਉਸ ਤੋਂ ਬਾਅਦ ਵਿੱਚ 10 ਲੱਖ, 5 ਲੱਖ, ਹੋਰ ਵੀ ਅਨੇਕਾਂ ਇਨਾਮ ਨੇ। ਤੇ ਇੱਕ ਹੀ ਨਾਲ 14/9 ਨੂੰ ਡਰਾਅ ਖੁੱਲਣ ਜਾ ਰਿਹਾ ਮੰਥਲੀ ਲਾਟਰੀ ਦਾ, 2.5 ਕਰੋੜ ਦਾ ਪਬਲਿਕ ਟੂ ਗਰੰਟਡ ਇਨਾਮ ਆ। ਇਸ ਤੋਂ ਇਲਾਵਾ ਬਹੁਤ ਵੱਡੇ ਫੈਸਟੀਵਲ ਬੰਪਰ ਆ ਚੁੱਕੇ ਨੇ। ਸਿਰਫ ਇੱਕ 20,000 ਟਿਕਟ ਪ੍ਰਿੰਟ ਹੋਈ ਆ, 20,000 ਟਿਕਟ ਦੇ ਵਿੱਚੋਂ 20 ਲੱਖ ਦਾ ਫਸਟ ਪ੍ਰਾਈਜ਼ ਆ, 1000 ਰੁਪਏ ਦੀ ਟਿਕਟ ਆ। ਵਾਰ-ਵਾਰ ਬੇਨਤੀ ਕਰ ਰਿਹਾ, ਮੇਸ ਤੇ ਕੁੰਭ ਰਾਸ਼ੀ ਵਾਲੇ ਤਾਂ ਮਿਸ ਹੀ ਨਾ ਕਰਨ ਭਰਾਵੋ। ਤੇ ਇਹਦੇ ਨਾਲ ਹੀ ਇੱਕ 2000 ਰੁਪਏ ਦੀ ਟਿਕਟ ਆ ਤੇ 50 ਲੱਖ ਰੁਪਏ ਦਾ ਪ੍ਰਾਈਜ਼ ਪਬਲਿਕ ਟੂ ਗਰੰਟਡ ਆ। ਤੇ ਆਪਣੇ ਬਾਕੀ 5000 ਰੁਪਏ ਵਾਲੀ ਟਿਕਟ ਆ ਗਈ। 5000 ਵਾਲੀ ਟਿਕਟ ਦੇ ਵਿੱਚ 50-50 ਲੱਖ ਦੇ ਦੋ ਇਨਾਮ ਨੇ। ਤੇ ਸਰਕਾਰੀ ਲਾਟਰੀ ਆ, ਟਿਕਟ ਦੀ ਜਿਹੜੀ ਪ੍ਰਿੰਟਿੰਗ ਹੋਈ ਆ ਸਿਰਫ 10,000 ਹੀ ਹੋਈ ਆ। ਤੇ ਇਨਾਮ ਕਿੱਥੋਂ ਲੱਗਣਾ? ਪੰਡਿਤ ਲਾਟਰੀ ਏਜੰਸੀ ਤੋਂ ਲੱਗਣਾ। ਦੇਖੋ, ਆਪਾਂ ਨੇ ਪਹਿਲਾਂ ਵੀ ਰੱਖੜੀ ਬੰਪਰ ਤੇ ਭਵਿੱਖਬਾਣੀਆਂ ਕੀਤੀਆਂ ਸੀ ਵੀ ਕੁੰਭ ਰਾਸ਼ੀ ਨੂੰ ਇਨਾਮ ਜਾਣਗੇ, ਤੇ ਉਹ ਪਰਮਾਤਮਾ ਨੇ ਸਾਡੀ ਲਾਜ ਰੱਖੀ ਆ, ਤਿੰਨਾਂ ਇਨਾਮ ਕੁੰਭ ਰਾਸ਼ੀ ਨੂੰ ਗਏ ਨੇ। ਇਸ ਵਾਰ ਵੀ ਭਵਿੱਖਬਾਣੀ ਕਰ ਰਹੇ ਹਾਂ, ਕੁੰਭ ਰਾਸ਼ੀ ਤੇ ਮੇਸ ਰਾਸ਼ੀ, ਦੋਨਾਂ ਰਾਸ਼ੀਆਂ ਦੇ ਵਿੱਚੋਂ ਪਟਾਕੇ ਪੈਣਗੇ, ਕਰੋੜਪਤੀ ਤੇ ਲੱਖਪਤੀ ਬਣਨਗੇ। ਇਸ ਕਰਕੇ ਜਲਦੀ ਪੰਡਿਤ ਲਾਟਰੀ ਏਜੰਸੀ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ ਵਿੱਚ ਪਹੁੰਚੋ ਤੇ ਆਪਣਾ ਡੇਟ ਆਫ ਬਰਥ ਲੈ ਕੇ ਆਓ, ਜਨਮ ਦਾ ਟਾਈਮ ਲੈ ਕੇ ਆਓ। ਉਹਦੇ ਅਕੋਰਡਿੰਗ ਜੋ ਤੁਹਾਡਾ ਲੱਕੀ ਨੰਬਰ ਬਣਦਾ ਹੋਊਗਾ, ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ ਤੇ ਪਰਮਾਤਮਾ ਫਲ ਵੀ ਲਾਊਗਾ, ਇਨਾਮ ਵੀ ਲੱਗਣਗੇ। ਬਾਕੀ ਸ਼ਨੀਵਾਰ ਵਾਲੇ ਦਿਨ ਅਸੀਂ ਹੁੰਦੇ ਹਾਂ ਲੁਧਿਆਣੇ। ਜੇ ਕਿਸੇ ਵੀਰ ਨੇ ਸਾਨੂੰ ਲੁਧਿਆਣੇ ਮਿਲਣਾ, ਉਹ ਸ਼ਨੀਵਾਰ ਨੂੰ ਜੀਟੀਬੀ ਮਾਰਕੀਟ ਸ਼ਾਪ ਨੰਬਰ 40 ਤੇ ਮਿਲ ਸਕਦਾ। ਬਾਕੀ ਦਿਨ ਮੈਂ ਹੁੰਦਾ ਅਮਰਗੜ੍ਹ। ਤੇ ਜਲਦੀ ਆ ਜਾਓ, ਮਿਸ ਨਾ ਕਰੋ। ਮੇਸ ਤੇ ਕੁੰਭ ਰਾਸ਼ੀ ਵਾਲਿਓ, ਵਾਰ-ਵਾਰ ਤੁਹਾਨੂੰ ਬੇਨਤੀ ਕਰ ਰਿਹਾ, ਜੇਕਰ ਕਰੋੜਪਤੀ ਤੇ ਲੱਖਪਤੀ ਬਣਨਾ ਨਾ, ਤਾਂ ਜਲਦੀ ਅਮਰਗੜ੍ਹ ਆਉਣਾ ਪੈਣਾ। ਆਪਣਾ ਡੇਟ ਆਫ ਬਰਥ ਤੇ ਜਨਮ ਦਾ ਟਾਈਮ ਲੈ ਕੇ ਆਇਓ, ਉਹਦੇ ਅਕੋਰਡਿੰਗ ਤੁਹਾਨੂੰ ਲੱਕੀ ਨੰਬਰ ਦੇ ਕੇ ਕਰੋੜਪਤੀ ਬਣਾ ਕੇ ਸਾਹ ਲਊਂਗਾ, ਤੁਹਾਡੇ ਨਾਲ ਵਾਅਦਾ। ਤੇ ਜਿਹੜੇ ਵੀਰ ਵੱਧ ਤੋਂ ਵੱਧ ਕਮੈਂਟ ਕਰਨਗੇ, ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਚੋਂ ਇੱਕ ਵੀਰ ਨੂੰ ਸੋਨੇ ਦੀ ਚੈਨ ਨਾਲ ਸਨਮਾਨ ਕੀਤਾ ਜਾਊਗਾ। ਤੇ ਜਾਂਦਾ ਜਾਂਦਾ ਇੱਕ ਗੱਲ ਕਹਿਣਾ ਵੀ ਵੀਰਿਓ, ਜੇਕਰ ਤੁਹਾਨੂੰ ਕਿਸੇ ਦੀ ਕਾਲ ਆਉਂਦੀ ਆ ਵੀ ਪੰਡਿਤ ਬੋਲਦਾ, ਤਾਂ ਸਮਝ ਲਓ ਫੇਕ ਕਾਲ ਆ, ਉਹਨਾਂ ਤੋਂ ਬਚੋ। ਮੈਂ ਕਿਸੇ ਨੂੰ ਕਾਲ ਕਰਕੇ ਇਹ ਨਹੀਂ ਕਹਿੰਦਾ ਵੀ ਤੁਸੀਂ ਸਾਡੇ ਤੋਂ ਟਿਕਟ ਪਾਓ ਜਾਂ ਸਾਨੂੰ ਪੈਸੇ ਪਾ ਦਿਓ। ਕਿਸੇ ਨੂੰ ਆਨਲਾਈਨ ਪੈਸਾ ਨਾ ਪਾਓ। ਜੇ ਤੁਸੀਂ ਮੈਨੂੰ ਮਿਲਣਾ ਤਾਂ ਅਮਰਗੜ੍ਹ ਆ ਕੇ ਮਿਲੋ। ਬਸ ਇਹੀ ਬੇਨਤੀ ਕਰਦਾ। ਧੰਨਵਾਦ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।